ਪੰਜਾਬ ਸਰਕਾਰ ਵੱਲੋਂ ਦਾਣਾ ਮੰਡੀਆਂ ਵਿੱਚ ਕਿਸਾਨਾਂ ਨੂੰ ਨਾ ਰੋਲਣ ਦੇ ਦਾਅਵੇ ਕੀਤੇ ਜਾ ਰਹੇ ਹਨ ਅਤੇ ਕਣਕ ਮੰਡੀ ਵਿੱਚ ਆਉਣ ਤੋਂ ਬਾਅਦ ਚੱਕ ਕੇ 72 ਘੰਟੇ ਵਿੱਚ ਪੇਮੈਂਟ ਦਿੱਤੇ ਜਾਣ ਦੇ ਦਾਅਵੇ ਕੀਤੇ ਜਾ ਰਹੇ ਹਨ, ਪਰ ਇਹਨਾਂ ਦਾਅਵਿਆਂ ਦੀ ਹਵਾ ਦਾਣਾ ਮੰਡੀ ਫਾਜ਼ਿਲਕਾ ਵਿੱਚ ਨਿਕਲਦੀ ਹੋਈ ਵਿਖ ਰਹੀ ਹੈ, ਜਿੱਥੇ ਦਾਣਾ ਮੰਡੀ ਫਾਜ਼ਿਲਕਾ ਲਬਾ ਲਬ ਭਰੀ ਪਈ ਹੈ ਅਤੇ ਕਣਕ ਸੱਟਣ ਦੀ ਵੀ ਜਗ੍ਹਾ ਨਹੀਂ ਹੈ। ਇਸ ਦਾ ਵੱਡਾ ਕਾਰਨ ਹੈ ਵੀ ਲਿਫਟਿੰਗ ਦਾ ਨਾ ਹੋਣਾ ਜਾਂ ਲਿਫਟਿੰਗ ਦੇਰ ਨਾਲ ਹੋਣਾ, ਜਿਸ ਕਰਕੇ ਕਿਸਾਨ ਕਾਫੀ ਪਰੇਸ਼ਾਨ ਹਨ। ਕਿਸਾਨਾਂ ਵੱਲੋਂ ਕਿਹਾ ਜਾ ਰਿਹਾ ਹੈ, ਮੰਡੀ ਵਿੱਚੋਂ ਕਣਕ ਦੀ ਟਰਾਲੀਆਂ ਲਿਆਏ ਹਨ, ਦੋ ਦੋ ਦਿਨ ਹੋ ਗਏ, ਟਰਾਲੀ ਖੜੀ ਕਰਨ ਦੀ ਜਗ੍ਹਾ ਨਹੀਂ ਮਿਲ ਰਹੀ ਹੈ। ਸਰਕਾਰ ਫੋਕੇ ਹਵਾਈ ਦਾਅਵੇ ਕਰ ਰਹੀ ਹੈ। ਇੱਥੇ ਵੱਡਾ ਸਵਾਲੀਆ ਨਿਸ਼ਾਨ ਖੜਾ ਹੁੰਦਾ ਹੈ ਵੀ ਅੱਧੀ ਟਰਾਲੀ ਵੀ ਖਾਲੀ ਨਹੀਂ ਹੋ ਰਹੀ। ਹੋਰ ਕਿਸਾਨਾਂ ਨੇ ਜੋ ਮੌਕੇ ਤੇ ਕਿਹਾ ਕਣਕ ਦੇ ਤੁਹਾਨੂੰ ਹਾਲ ਵਿਖਾ ਰਹੇ ਹਾਂ, ਕਿਸਾਨਾਂ ਦੀ ਜ਼ੁਬਾਨੀ, ਕਿਸਾਨਾਂ ਦੀ ਕਹਾਣੀ, ਫਾਜ਼ਿਲਕਾ ਦਾਣਾ ਮੰਡੀ।
ਇਹ ਜਿਹੜੀਆਂ ਤਿੰਨ ਚਾਰ ਲਾਈਨਾਂ, ਮਤਲਬ ਚਾਰ ਲਾਈਨਾਂ ਨੇ ਇੱਕ ਪਾਸੇ, ਤਿੰਨ ਲਾਈਨਾਂ ਦੇ ਵਿੱਚ ਗਿਰੀ ਤੇ ਸਾਡੇ ਪਾਸੇ ਇੱਥੇ ਕੋਈ ਆਪਣਾ ਲਿਫਟਿੰਗ ਨਹੀਂ ਆ ਰਹੀ। ਤੇ ਤੁਸੀਂ ਦੇਖ ਸਕਦੇ ਹੋ ਸਾਡੀਆਂ, ਮੇਰੀ ਪਿੰਡ ਕਣਕ ਖੜੀ ਹੈ, ਉਹ ਉਵੇਂ ਹੀ ਖੜੀ ਹੈ, ਉਹਨੂੰ ਇੱਥੇ ਲਿਆਉਣ ਦੀ ਜਗ੍ਹਾ ਨਹੀਂ ਹੈਗੀ ਤੇ ਅਸੀਂ ਕਿੱਥੇ ਸੱਟੀਏ? ਸਰਕਾਰ ਕਹਿੰਦੀ 72 ਘੰਟਿਆਂ ਦੇ ਵਿੱਚ ਅਸੀਂ ਲਿਫਟਿੰਗ ਕਰ ਲਾਂਗੇ, ਕੋਈ ਨਹੀਂ ਕਰਦੇ ਪਏ। ਤੁਸੀਂ ਆ ਕੇ ਆਪ ਚੈੱਕ ਕਰ ਸਕਦੇ ਹੋ, ਕੋਈ ਨਾ ਵਰਗੀ ਲਿਫਟਿੰਗ ਹੈ, ਸਭ ਜ਼ਿਮੀਂਦਾਰ ਕਰਲਾ ਰਹੇ ਨੇ।
ਕਣਕ ਥਾਂ ਨਹੀਂ।
ਕੱਲ ਆਉਣਾ।
ਇੱਕ ਮਿੰਟ, ਤੇਰਾ ਵੀ ਲੈਣਾ, ਤੇਰਾ ਵੀ ਲੈਣਾ, ਆ ਜਾਓ।
ਕੱਲ ਦੀ ਆਹ ਟਰਾਲੀ ਆਈ ਖੜੀ, ਉਹ ਦੇਖੋ, ਉਹ ਖੜੀ ਹੈ ਵਿਚਾਰੇ ਦੀ, ਉਹ ਖੜੀ ਟਰਾਲੀ।
ਭਰੀ ਖੜੀ ਹੈ,
ਹਾਂਜੀ।
ਤੁਹਾਡਾ ਕੀ ਨਾਮ ਹੈ?
ਹਾਂਜੀ, ਮੇਰਾ ਵਿਕਰਮ ਹੰਡਾ ਜੀ।
ਕਿੱਥੋਂ ਦੇ ਰਹਿਣ ਵਾਲੇ ਹੋ?
ਮੈਂ ਗੰਜੂਆਣਾ।
ਹਾਂਜੀ, ਕੀ ਨਾਮ ਹੈ?
ਮੇਰਾ ਨਾਮ ਜਗਪਾਲ ਸਿੰਘ ਹੈ ਜੀ। ਮੈਂ ਕੱਲ੍ਹ ਦੀ ਟਰਾਲੀ ਲੈ ਕੇ ਆਇਆ ਮੈਂ ਜੀ। ਲਿਫਟਿੰਗ ਨਹੀਂ ਹੁੰਦੀ ਪਈ, ਉਹਦੇ ਕਰਕੇ ਤੇ ਟਰਾਲੀ ਨਹੀਂ ਲਹਿੰਦੀ ਪਈ।
ਕੀ ਕਹਿੰਦੇ ਨੇ ਮੰਡੀ ਦਾ? ਸਰਕਾਰ ਦਾਅਵੇ ਕਰਦੀ 72 ਘੰਟੇ ਕਣਕ
ਨਹੀਂ ਚੱਕੀ। ਇਹ ਵੇਖੋ, ਸਾਰੇ ਸਾਹਮਣੇ ਹੀ ਤੁਹਾਡੇ ਪਿਆ ਜੀ, ਵੇਖੋ ਬੋਰੀ, ਕੋਈ ਲਿਫਟਿੰਗ ਨਹੀਂ, ਕੋਈ ਬੋਰੀ ਇੱਕ ਵੀ ਨਹੀਂ ਚੱਕੀ ਅਜੇ ਤੱਕ ਜੀ। ਟਰਾਲੀ ਹੁਣ ਸਾਰੀ ਭਰੀ ਖੜੀ ਹੈ, ਕੌਣ ਜ਼ਿੰਮੇਵਾਰ ਹੈ ਜੀ ਉਹਦਾ? 3 ਦਿਨ ਹੋ ਗਏ ਮੰਡੀ ਬੈਠੇ ਨੂੰ ਜੀ।
ਕੀ ਮੰਗ ਕਰਦੇ ਹੋ?
ਮੰਗ ਕਰਦੇ ਲਿਫਟਿੰਗ ਹੋਵੇ ਤੇ ਸਾਡੇ ਮਾਲ ਲਹਿਵੇ।
ਸਰਕਾਰ ਤੇ ਪ੍ਰਸ਼ਾਸਨ ਵੱਲੋਂ ਦਾਅਵੇ ਕੀਤੇ ਜਾ ਰਹੇ ਨੇ, ਕੰਮ ਵਧੀਆ ਚੱਲ ਰਿਹਾ।
ਨਹੀਂ, 1% ਵੀ ਹੈ ਨਹੀਂ, 1% ਵੀ।
ਤੁਹਾਡਾ ਕੀ ਨਾਮ ਹੈ?
ਮੇਰਾ ਨਾਮ ਜਗਪਾਲ ਸਿੰਘ ਹੈ।
ਕਿੱਥੋਂ ਦੇ ਰਹਿਣ ਵਾਲੇ? ਕੀ ਨਾਮ ਹੈ ਤੁਹਾਡਾ ਜੀ?
ਰਾਜਾ ਰਾਮ।
ਕਿੱਥੋਂ ਦੇ ਰਹਿਣ ਵਾਲੇ ਹੋ?
ਪੈਂਚਾਂ ਦੀ।
ਕਿਹੜੀ ਮੰਡੀ 'ਚ ਆਏ ਹੋ?
ਫਾਜ਼ਿਲਕਾ ਮੰਡੀ।
ਕੀ ਕਹਿਣਾ ਚਾਹੁੰਦੇ ਹੋ, ਕੀ ਦਿੱਕਤ ਪਰੇਸ਼ਾਨੀ ਹੈ?
ਅਸੀਂ ਤਾਂ ਇਹ ਆਹਨੇ ਜੀ, ਆਹ ਬੋਰੀਆਂ ਬੋਰੀਆਂ ਚੱਕਣ ਨੂੰ, ਮੇਰੀ ਤਾਂ ਅੱਧੀ ਟਰਾਲੀ ਹੈਗੀ ਹੈ, ਉਹ ਵਿੱਚੇ ਹੀ 5 ਦਿਨ ਹੋ ਗਏ ਫਸੀ ਨੂੰ, ਵੈਦਿਆਂ ਦੇ ਤਾਂ ਪਈਆਂ ਨੇ ਬੋਰੀਆਂ। ਉਹ ਆੜ੍ਹਤੀ ਨੂੰ ਨਾ ਲਏ ਤਾਂ ਆੜ੍ਹਤੀਆਂ ਦਾ ਹੁਣ ਬੋਰੀਆਂ ਪਈਆਂ ਨੇ, ਅਸੀਂ ਕਿਹਨੂੰ ਚਾਈਏ? ਉਹ ਚਾਉਂਦੀ ਨਹੀਂ ਪਈ। ਮੈਂ ਤਾਂ ਇੱਥੇ ਬੱਝ ਕੇ ਬੈਠਾ ਜੀ, ਮਗਰ ਵੱਢਣ ਵਾਲੀ ਵੱਖਰੀ ਖੜੀ ਕਣਕ।
ਤੇ ਸਰਕਾਰ ਤਾਂ ਕਹਿੰਦੀ ਅਸੀਂ ਚੱਕ ਰਹੇ ਹਾਂ 72 ਘੰਟੇ।
ਸਰਕਾਰ ਜਾਂ ਤਾਂ ਆਣੇ ਤੇ ਵੇਖੇ ਜੀ। ਅਸੀਂ ਜਾਂ ਤਾਂ ਮੁੜ ਸਾਨੂੰ ਲਾ ਦੇਵੇ ਨੌਕਰ, ਅਸੀਂ ਵੇਖਣ ਲੱਗ ਪਈਏ, ਸਾਰੀਆਂ ਬੋਰੀਆਂ ਅਸੀਂ ਚੁਆਈਏ, ਜਿਹੜੇ ਬੰਦੇ ਰੱਖੇ ਨੇ ਕੋਈ ਚਾਵੇ ਜਾਂ ਤਾਂ।
ABN news channel देखने वाले सभी दर्शकों से हम अपील करते हैं कि ABN news channel पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।